ਨਾ ਤੁਸੀਂ ਸਾਲਗਰਾਮ ਦਾ ਸਤਿਕਾਰ ਕੀਤਾ ਨਾ ਤੁਹਾਡੀ ਸੰਗਤ ਨੇ ਉਸ ਵਕਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਫਿਰ ਇਹ ਸ਼ਬਦ ਉਚਾਰਨ ਕੀਤਾ ਜਿਹੜਾ ਅੱਜ ਆਪਾਂ ਵਿਚਾਰ ਰਹੇ ਹਾਂ ਆਸਾ ਮਹੱਲਾ ਪੰਜਵਾ ਆਸਾ ਰਾਗ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ 393 ਅੰਗ ਤੇ ਹੈ ਆਠ ਪਹਿਰ ਉਦਕ ਇਸ਼ਨਾਨੀ ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਕਹਿੰਦੇ ਪੰਡਤ ਜੀ ਕੀ ਤੁਸੀਂ ਕਿਸ ਗੱਲ ਦੇ ਉੱਤੇ ਨਾਰਾਜ਼ਗੀ ਪ੍ਰਗਟ ਕਰ ਰਹੇ ਹੋ ਕਹਿੰਦਾ ਜੀ ਤੁਸੀਂ ਸਾਲਗ੍ਰਾਮ ਦੀ ਸੇਵਾ ਨਹੀਂ ਕਰਦੇ ਪੂਜਾ ਨਹੀਂ ਕਰਦੇ ਗੁਰੂ ਜੀ ਕਹਿੰਦੇ ਅਸੀਂ ਇੱਕ ਸਾਲਗ੍ਰਾਮ ਦੀ ਪੂਜਾ ਕਰਦੇ ਹਾਂ ਉਹ ਕਿਸੇ ਹੋਰ ਤਰ੍ਹਾਂ ਦਾ ਹੈ ਕਹਿੰਦਾ ਜੀ ਕਿ ਕਿਵੇਂ ਗੁਰੂ ਜੀ ਕਹਿੰਦੇ ਅਸੀਂ ਪਰਮਾਤਮਾ ਨਿਰਾਕਾਰ ਰੂਪੀ ਪਰਮਾਤਮਾ ਵਾਹਿਗੁਰੂ ਰੂਪੀ ਸਾਲਗ੍ਰਾਮ ਦੀ ਸੇਵਾ ਕਰਦੇ ਹਾਂ ਕਹਿੰਦਾ ਜੀ ਉਹਦਾ ਇਸ਼ਨਾਨ ਕਿਵੇਂ ਕਰਾਉਂਦੇ ਗੁਰੂ ਜੀ ਕਹਿੰਦੇ ਆਠ ਪਹਿਰ ਉਦਕ ਇਸ਼ਨਾਨੀ ਉਹ ਪਰਮਾਤਮਾ ਅੱਠੇ ਪਹਿਰ ਇਸ਼ਨਾਨ ਪਾਣੀ ਦੇ ਵਿੱਚ ਹੀ ਰਹਿੰਦਾ ਜਲ ਚ ਵੀ ਰਹਿੰਦਾ ਹੈ ਸੁੱਕਿਆਂ ਚ ਵੀ ਰਹਿੰਦਾ ਹੈ ਪੱਤੇ ਪੱਤੇ ਵਿੱਚ ਕਣ ਕਣ ਵਿੱਚ ਹੈ ਉਹਨੂੰ ਤੁਹਾਡੇ ਕਿਸੇ ਪਾਣੀ ਦੀ ਜੀ ਗੰਗਾ ਜਲ ਦੀ ਲੋੜ ਨਹੀਂ ਕਿ ਗੰਗਾ ਜਲ ਲਿਆ ਕੇ ਪੱਥਰ ਧਵਾਓਗੇ ਗੁਰੂ ਅਰਜਨ ਦੇਵ ਜੀ ਕਹਿੰਦੇ ਅੱਠੇ ਪਹਿਰ ਉਹ ਜਲ ਵਿੱਚ ਵੱਸਦਾ ਹੈ ਤੇ ਉਹ ਅੱਠੇ ਪਹਿਰ ਉਹਦਾ ਇਸ਼ਨਾਨ ਹੋ ਹੀ ਜਾਂਦਾ ਹੈ ਆਠ ਪਹਿਰ ਉਦਕ ਇਸ਼ਨਾਨੀ ਤੇ ਜਿਹੜਾ ਤੁਸੀਂ ਪੰਡਿਤ ਜੀ ਭੋਗ ਲਮਾਉਨੇ ਹੋ ਕੋਈ ਇੱਕ ਟਾਈਮ ਕੋਈ ਦੋ ਟਾਈਮ ਤੁਸੀਂ ਇਹ ਕਹਿ ਕੇ ਤਾਂ ਭੋਗ ਲਵਾ ਸਕਦੇ ਹੋ ਕਿ ਮੈਂ ਮੂਰਤੀ ਨੂੰ ਭੋਗ ਲਵਾ ਰਿਹਾ ਮੈਂ ਪੱਥਰ ਨੂੰ ਭੋਗ ਲਵਾ ਰਿਹਾ ਇਹ ਮੰਨੀ ਜਾ ਸਕਦੀ ਗੱਲ ਪਰ ਜੇ ਤੁਸੀਂ ਇਹ ਤਸੱਬਰ ਜਾਂ ਇਹ ਯਕੀਨ ਵਿਸ਼ਵਾਸ ਕਰਕੇ ਅਤੇ ਲੋਕਾਂ ਨੂੰ ਕਰਾ ਕੇ ਆਖੋ ਕਿ ਪ੍ਰਮਾਤਮਾ ਨੂੰ ਭੋਗ ਲਵਾ ਰਿਹਾ ਹੈ ਤਾਂ ਫਿਰ ਤੁਹਾਨੂੰ ਮੈਂ ਦੱਸ ਦਿੰਦਾ ਸਦ ਹੀ ਭੋਗ ਲਗਾਏ ਸੋ ਗਿਆਨੀ ਸੋ ਗਿਆਨੀ ਸਭ ਕੁਝ ਜਾਣਦਾ ਔਰ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਭੋਗ ਪਹਿਲਾਂ ਹੀ ਲਾਈ ਬੈਠਾ ਹੈ ਜਿਹੜੀ ਚੀਜ਼ ਵੀ ਆਪਾਂ ਤੇ ਹੁਣ ਬਣਾ ਰਹੇ ਪਕਾ ਰਹੇ ਉਹ ਪੱਕਣ ਤੋਂ ਪਹਿਲਾਂ ਰੁੱਖਾਂ ਨੂੰ ਲੱਗੀ ਹੋਈ ਚੀਜ਼ ਉਹਨੂੰ ਹੀ ਤਾਂ ਹੈ ਮਿਲੀ ਹੋਈ ਉਹ ਉਹਨੂੰ ਹੀ ਸਮਰਪਿਤ ਹੈ ਹਰ ਇੱਕ ਚੀਜ਼ ਹਰੇਕ ਫੁੱਲ ਹਰੇਕ ਟਾਣੀ ਹਰੇਕ ਪੱਤਾ ਹਰੇਕ ਫਲ ਉਹ ਜਿਹਨੂੰ ਤਾਂ ਸਮਰਪਿਤ ਹੈ ਉਹ ਤੋਂ ਵੀ ਨਾ ਹੋਰ ਕੌਣ ਆਉਂਦਾ ਮਾਲਕ ਇਸ ਲਈ ਹਰ ਇੱਕ ਚੀਜ਼ ਨੂੰ ਭੋਗਣ ਵਾਲਾ ਉਹੀ ਹੈ ਸਦ ਹੀ ਭੋਗ ਲਗਾਏ ਤੁਹਾਡੇ ਮਨ 'ਚ ਇੱਕ ਸ਼ੰਕਾ ਪੈਦਾ ਹੋ ਸਕਦਾ ਵੈਸੇ ਮੈਂ ਜਿਹੜੀ ਗੱਲ ਕੀਤੀ ਸ਼ੰਕੇ ਨੂੰ ਪਹਿਲਾਂ ਹੀ ਵਿੱਚੋਂ ਕੱਢ ਲਿਆ ਉਹ ਚੁ ਮੈਂ ਪਰ ਫਿਰ ਵੀ ਕਈ ਬੰਦੇ ਬਿਲਕੁਲ ਡਾਇਰੈਕਟ ਸਮਝਣਾ ਚਾਹੁੰਦੇ ਆ ਆ ਬਾਹਰ ਚੁੱਪ ਕਰਾ ਦਿਓ ਹਰਪਿੰਦਰ ਸਿੰਘ ਜੀ ਚੁੱਪ ਕਰਾ ਦਿਓ ਮਾੜਾ ਜੱਜਾ ਰੱਖ ਕੋਈ ਨਹੀਂ ਇਹਨਾਂ ਨੂੰ ਲਿਆਓ ਇੱਥੇ ਫੜ ਕੇ ਸਿਮਰਨ ਕਰਾਈਏ ਇਹਨਾਂ ਨੂੰ ਆਓ ਤੇ ਡਾਇਰੈਕਟ ਗੱਲ ਕੀ ਹੈ ਤੁਹਾਡੇ ਮਨ ਦਾ ਸ਼ੰਕਾ ਹੋਏਗਾ ਜੀ ਇੱਥੇ ਮਹਾਰਨੇ ਆਖੇ ਆਪਣੇ ਆਪ ਭੋਗ ਲੱਗ ਰਿਹਾ ਹੈ ਫਿਰ ਤੁਸੀਂ ਅਰਦਾਸ ਕਰਦੇ ਹੋ ਨ ਦੇਖ ਲਿਆਉਂਦੇ ਹੋ ਫਿਰ ਆਪਾਂ ਕਿਉਂ ਕਰਦੇ ਹਾਂ ਕਹੋਗੇ ਗੱਲ ਜੀ ਅਸੀਂ ਇਹ ਗੱਲ ਕਹੀਏ ਕਿ हे परमात्मा हे वाहेगुरु तू ਭੁੱਖਾ ਹੀ ਹੋਣਾ ਹੁਣ ਤੱਕ ਅਸੀਂ ਜਰਕ ਲੇਟ ਹੋ ਕੇ ਭੋਗ ਲਵਾਉਣ ਤੋਂ ਲੱ ਭੋਗ ਲਾਓ ਫਿਰ ਸਾਡੇ ਲਈ ਵੀ ਗਲਤ ਹੈ ਜੇ ਅਸੀਂ ਗੁਰੂ ਨੂੰ ਭੋਗ ਲਵਾਉਂਦੇ ਆਂ ਔਰ ਗੁਰੂ ਨੂੰ ਇਨਸਾਨੀ ਰੂਪ ਚ ਸਮਝਦੇ ਆਂ ਫਿਰ ਜਾਇਜ਼ ਹੈ ਇਹ ਫਰਕ ਹੈ ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਕਰਾਂ ਕਿ ਦੇਹ ਸਮਝਦੇ ਅਸੀਂ ਦੋ ਤਰੀਕਿਆਂ ਨਾਲ ਗੁਰੂ ਦੇ ਉਪਦੇਸ਼ ਨੂੰ ਨਿਰਆਕਾਰ ਸਮਝਦੇ ਅਸੀਂ ਜੋ ਸੁਰਤ ਤੇ ਕੰਮ ਕਰਦਾ ਜੋ ਦਿਸਦਾ ਆਕਾਰ ਹੈ ਇਹਨੂੰ ਅਸੀਂ ਆਕਾਰ ਦੇਹ ਸਮਝਦੇ ਹਾਂ ਔਰ ਹਰ ਕੋਈ ਦੋ ਚੀਜ਼ਾਂ ਹੀ ਆ ਆਪਣੇ ਅੰਦਰ ਵੀ ਇੱਕ ਸਰੀਰ ਹੈ ਇੱਕ ਸੁਰਤ ਹੈ ਸਰੀਰ ਦਾ ਗੁਰੂ ਸ਼ਰੀਰ ਹੈ ਗੁਰੂ ਗ੍ਰੰਥ ਸਾਹਿਬ ਹੈ ਸੁਰਤ ਦਾ ਗੁਰੂ ਸ਼ਬਦ ਹੈ ਨਿਰਗੁਣ ਹੈ ਸ਼ਬਦ ਨੂੰ ਕੋਈ ਭੋਗ ਨਹੀਂ ਲੱਗ ਸਕਦਾ ਉਹਨੂੰ ਤੇ ਭੋਗ ਸਮਰਪਣ ਦਾ ਤੇ ਜਿਸ ਨੂੰ ਅਸੀਂ ਗੁਰੂ ਮਨ ਦੇ ਅੰਦੇ ਨੂੰ ਆਕਾਰ ਨੂੰ ਉਹਦੇ ਲਈ ਇਹ ਸਾਰਾ ਬਾਹਰਲਾ ਕਰਮ ਹੈਗਾ ਇਹ ਸਮਝਿਓ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਦ ਹੀ ਭੋਗ ਲਗਾਏ ਸੋ ਗਿਆਨੀ ਉਹ ਜਾਣਨ ਵਾਲਾ ਪਰਮਾਤਮਾ ਹਮੇਸ਼ਾ ਹੀ ਭੋਗ ਲਾਰ ਹੈ ਹਰੇਕ ਚੀਜ਼ ਨੂੰ ਵਿਰਥਾ ਕਾਹੂ ਛੋੜੈ ਨਹੀਂ ਵਿਰਥਾ ਦੁੱਖ ਪਰੇਸ਼ਾਨੀ ਚਿੰਤਾ ਜਿਹੜਾ ਵੀ ਕੋਈ ਉਹਦੇ ਚਰਨੀ ਲੱਗ ਜਾਂਦਾ ਹੈ ਪੰਡਿਤ ਜੀ ਪ੍ਰਮਾਤਮਾ ਵਾਹਿਗੁਰੂ ਉਹਦਾ ਕੋਈ ਵੀ ਦੁੱਖ ਨਹੀਂ ਛੱਡਦਾ ਉਹਨੂੰ ਦੁੱਖ ਰਹਿਣ ਨਹੀਂ ਦਿੰਦਾ ਬਹਰ ਬਹਰ ਤਿਸ ਲਾਗੈ ਪਾਈ ਇਹ ਪੰਡਿਤ ਜੀ ਅਸੀਂ ਉਸ ਪ੍ਰਮਾਤਮਾ ਦੇ ਬਾਰ ਬਾਰ ਪੈਰੀ ਲਗਦੇ ਆਂ ਮੱਥੇ ਟੇਕਦੇ ਆਂ ਨਮਸਕਾਰ ਕਰਦੇ ਆਂ ਐਸਾ ਸਾਡਾ ਸਾਲਗ੍ਰਾਮ ਹੈ ਬਾਰ ਬਾਰ ਅਸੀਂ ਉਹਦੇ ਚਰਨੀ ਲਗਦੇ ਆਂ ਸਾਲਗ੍ਰਾਮ ਹਮਾਰਾ ਸੇਵਾ ਸਾਲਗ੍ਰਾਮ ਇੱਕ ਪੱਥਰ ਹੁੰਦਾ ਹੈ ਇੱਕ ਨਦੀ ਹੁੰਦੀ ਉਹ ਨਦੀ ਦਾ ਨਾਮ ਹੈ ਗੰਡਕਾ ਨਦੀ ਹੈ ਉਹਦੇ ਚੋਂ ਨਿਕਲਦੇ ਪੱਥਰ ਸੋਹਣੇ ਸੋਹਣੇ ਉਹਨੂੰ ਸਾਲਗ੍ਰਾਮ ਕਹਿੰਦੇ ਆ ਛੋਟਾ ਜਿਹਾ ਪੱਥਰ ਹੁੰਦਾ ਕੋਈ ਛੋਟਾ ਕੋਈ ਵੱਡਾ ਤੇ ਉਹ ਉਹਦੀ ਪੂਜਾ ਕਰਦੇ ਗੁਰੂ ਜੀ ਕਹਿੰਦੇ ਸਾਲਗ੍ਰਾਮ ਹਮਾਰਾ ਸੇਵਾ ਸਾਡੇ ਲਈ ਤੇ ਪੱਥਰ ਪੂਜਾ ਇਹੀ ਹੈ ਕਿ ਅਸੀਂ ਆਪਣੇ ਗੁਰੂ ਦੀ ਸੇਵਾ ਕਰੀਏ ਸੰਗਤ ਦੀ ਸੇਵਾ ਕਰੀਏ ਵਾਸ ਦੇਵ ਕੁਟੰਬਕਮ ਇਹ ਸਾਰਾ ਹੀ ਸੰਸਾਰ ਉਸ ਪ੍ਰਮਾਤਮਾ ਦਾ ਹੀ ਹੈ ਕੁਟੰਬ ਹੈ ਇਹਦੀ ਜਿੱਥੇ ਕਿਤੇ ਕਿਸੇ ਨੂੰ ਲੋੜ ਹੋਵੇ ਉਹਦੀ ਹੈਲਪ ਲਈ ਤਤ ਪਰ ਰਹੀ ਹੈ ਤਿਆਰ ਰਹੀ ਹੈ ਇਹੀ ਸਾਡੇ ਲਈ ਪੱਥਰ ਪੂਜਾ ਹੈ ਉਦਾਂ ਕਿਸੇ ਪੱਥਰ ਨੂੰ ਪੂਜ ਪੂਜ ਕੇ ਮਰੀ ਜਾਈਏ ਉਹਨੂੰ ਗੁਰਮਤ ਨਹੀਂ ਮੰਨਦੀ ਗੁਰਬਾਣੀ ਕਹਿੰਦੀ ਬੁੱਤ ਪੂਜ ਪੂਜ ਹਿੰਦੂ ਬੂਏ ਤੁਰਕ ਮੂਹੇ ਸਿਰ ਨਾਈ ਤੁਰਕ ਸਾਰੇ ਪੱਛਮ ਵੱਲੋਂ ਬਸ ਸਿਰ ਝੁਕਾ ਝੁਕਾ ਕੇ ਜ਼ਿੰਦਗੀ ਬਤੀਤ ਕਰਕੇ ਮਰ ਜਾਂਦੇ ਆ ਹਿੰਦੂ ਲੋਕ ਕੇਵਲ ਪੱਥਰਾਂ ਦੀ ਪੂਜਾ ਕੇਵਲ ਪੱਥਰਾਂ ਦੀ ਪੂਜਾ ਕਰ ਕਰਕੇ ਕਰ ਕਰਕੇ ਮਰ ਜਾਂਦੇ ਆ ਤੇ ਪੱਥਰਾਂ ਨੂੰ ਦੁੱਧ ਚਾੜੀ ਜਾਂਦੇ ਬੱਚੇ ਮਾਵਾਂ ਦੇ ਦੁੱਧ ਤੋਂ ਬਿਨਾਂ ਬਿਲਕ ਦੇ ਭੁੱਖੇ ਮਰ ਜਾਣ ਇਹ ਅਸੀਂ ਨਹੀਂ ਮੰਨਦੇ ਮਹਾਰਾਜ ਕਹਿੰਦੇ ਇਹ ਗੱਲ ਨਹੀਂ ਸਤਕਾਰ ਕਰੋ ਪਰ ਧਰਮਾਂ ਦਾ ਸਤਕਾਰ ਤਾਂ ਹੈ ਉਹ ਧਰਮ ਹੀ ਜੀਵਤ ਰਹਿ ਸਕਦਾ ਜਿਸ ਦੇ ਵਿੱਚ ਚੇਤਨਾ ਹੈ ਜਿਹਦੇ ਵਿੱਚ ਰੂਹਾਨੀਅਤ ਹੈ ਜਿਸ ਧਰਮ ਦੇ ਅੰਦਰੋਂ ਰੂਹ ਮਰ ਗਈ ਉਹ ਧਰਮ ਜਿੰਦਾ লাশ ਹੋ ਗਿਆ ਜੇ ਧਰਮ ਦੇ ਅੰਦਰ ਕੇਵਲ ਪੱਥਰ ਹੀ ਰਹਿ ਗਿਆ ਤੇ ਫਿਰ ਉਪਨਿਸ਼ਦਾਂ ਦਾ ਗਿਆਨ ਵੇਦਾਂ ਦਾ ਗਿਆਨ ਸ਼ਾਸਤਰਾਂ ਦਾ ਗਿਆਨ ਕਿੱਧਰ ਚਲਾ ਗਿਆ ਉਪਨਿਸ਼ਦ ਜਿਸ ਬ੍ਰਹਮ ਦੀ ਜਿਸ ਓਮਕਾਰ ਦੀ ਗੱਲ ਕਰਦੀ ਹੈ ਉਹ ਕਿੱਧਰ ਚਲੇ ਗਏ ਗੀਤਾ ਜਿਸ ਪਰਮਾਤਮਾ ਦੇ ਓਮ ਇਤੇ ਏਕ ਆਕਸ਼ਰਮ ਬ੍ਰਹਮੰ ਵਯਾ ਹਰਣਮ ਅਨੂਸਮਨਨ ਯਹ ਪ੍ਰਯਤਜੰ ਦੇਹੀ ਸਜਾਤੀ ਪਰਮਗਤਮ ਕਹਿੰਦੀ ਹੈ ਵੀ ਬ੍ਰਹਮ ਓਮਕਾਰ ਅੱਖਰ ਉਸ ਬ੍ਰਹਮ ਦਾ ਲਖਾਇਕ ਉਹ ਬ੍ਰਹਮ ਕਿੱਥੇ ਆ ਫਿਰ ਜਿਸ ਨੂੰ ਵੇਦਾਂਤ ਤਿੰਨ ਸ਼ਰੀਰਾਂ ਤੋਂ ਪਾਰ ਪੰਜ ਕੋਸ਼ਾਂ ਤੋਂ ਪਾਰ ਤਿੰਨ ਅਵਸਥਾਾਂ ਤੋਂ ਪਾਰ ਬ੍ਰਹਮ ਮੰਨਦਾ ਹੈ ਉਹ ਬ੍ਰਹਮ ਕਿੱਥੇ ਹੋਇਆ ਫਿਰ ਸਵਾਲ ਹੈ ਮੇਰਾ ਇਹ ਉਹਨਾਂ ਦੇ ਹਿਸਾਬ ਨਾਲ ਇਹ ਕਿ ਕੋਈ ਆਖੇ ਵੀ ਤੁਸੀਂ ਆਪਣੇ ਵੱਲੋਂ ਹੀ ਦਾਗਤਾ ਮੈਂ ਸ਼ਾਸਤਰਾਂ ਦੇ ਪ੍ਰਮਾਣ ਦੇ ਕੇ ਆਖਿਆ ਵੀ ਵੇਦਾਂਤ ਆ ਕਹਿੰਦਾ ਹੈ ਗੀਤਾ ਆ ਕਹਿੰਦੀ ਹੈ ਉਪਨਿਸ਼ਦ ਆ ਕਹਿੰਦੀ ਹੈ ਤੇ ਤੁਸੀਂ ਕਿੱਥੇ ਖੜੇ ਹੋ ਕਈ ਸਿੱਖ ਨੂੰ ਆਖੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਕਹਿੰਦੀ ਭਾਈ ਗੁਰਦਾਸ ਜੀ ਆ ਕਹਿੰਦੇ ਭਾਈ ਆਨੰਦ ਲਾਲ ਜੀ ਆ ਕਹਿੰਦੇ ਤੇ ਸਿੱਖੋ ਤੁਸੀਂ ਕਿੱਥੇ ਖੜੇ ਹੋ ਸਿੱਖ ਮੰਨ ਦਾ ਪਵੰਦ ਹੈ ਵੀ ਹਾਂ ਗੁਰੂ ਗ੍ਰੰਥ ਸਾਹਿਬ ਨੇ ਜੋ ਕਿਹਾ ਅਸੀਂ ਮੰਨਾਂਗੇ ਅਗਰ ਜੇਕਰ ਕੱਲੇ ਤੋਂ ਕੱਲੇ ਪੱਥਰ ਪੂਜਾ ਹੀ ਰਹਿ ਜਾਏ ਤੇ ਗੁਰਬਾਣੀ ਨੇ ਆਖਿਆ ਬੁੱਤ ਪੂਜ ਪੂਜ ਹਿੰਦੂ ਮੁਏ ਤੁਰਕ ਮੁਏ ਸਿਰਨਾਈ ਓਏਲੇ ਯਾਰੇ ਉਹ ਬੰਦਾ ਮਰ ਜਾਂਦਾ ਚੱਕ ਕੇ ਝਾਲ ਲੰਦੇ ਓਏ ਲੈ ਗਾਢੇ ਉਹ ਮਰ ਜਾਂਦਾ ਦਬ ਦੰਦੇ ਤੇਰੀ ਗੱਤ ਦੋਹੂ ਨਾ ਪਾਈ ਅਸਲੀਅਤ ਭੇਦ ਨੂੰ ਜਾਣਿਆ ਹੀ ਨਹੀਂ ਸਤਿਗੁਰੂ ਗੁਰੂ ਅਰਜਨ ਦੇਵ ਜੋ ਭੇਦ ਸਮਝਾ ਰਹੇ ਸਾਲਗ੍ਰਾਮ ਹਮਾਰਾ ਸੇਵਾ ਅਸੀਂ ਤੇ ਮਾਨਵਤਾ ਦੀ ਸੇਵਾ ਕਰਨੀ ਹਰ ਦੁਖੀ ਆਰੇ ਦੀ ਬਾਹ ਫੜਨੀ ਹਰ ਲੋੜਵੰਦ ਦੀ ਸਹਾਇਤਾ ਕਰਨੀ ਮਾਨਵਤਾ ਦਾ ਭਲਾ ਕਰਨਾ ਇਹ ਰੱਬੀ ਸੇਵਾ ਸਮਝ ਕੇ ਇਹ ਕੰਮ ਕਰਨਾ ਇਹੀ ਸਾਲਗਰਾਮ ਦੀ ਸੇਵਾ ਹੈ। ਇਹੀ ਪੂਜਾ ਹੈ। ਪੂਜਾ ਅਰਚਾ ਵੰਦਨ ਦੇਵਾ ਦੇਵ ਪ੍ਰਕਾਸ਼ ਸਰੂਪ ਪ੍ਰਮਾਤਮਾ ਦੀ ਜਿਹੜੀ ਉਹਨੂੰ ਨਮਸਕਾਰ ਕਰਨੀ ਨਾ ਵਾਹਿਗੁਰੂ ਨੂੰ ਹਿਰਦੇ ਨਾਲ ਬੰਦਨਾ ਹਰ ਵੰਦਨਾ ਗੁਣ ਗਾਵੋ गोपाल राय ਜੋ ਪ੍ਰਮਾਤਮਾ ਵਾਹਿਗੁਰੂ ਜੀ ਨੂੰ ਬੰਦਨਾ ਕਰਨੀ ਹੈ ਇਹੀ ਸਾਡੇ ਲਈ ਪੂਜਾ ਹੈ ਇਹੀ ਸਾਡੇ ਲਈ ਅਰਚਾ ਅਰਚਨਾ ਕੀ ਹੁੰਦੀ ਅਰਚਨਾ ਹੁੰਦੀ ਛੱਟੇ ਮਾਰਨੇ ਤਾਂ ਜਿਵੇਂ ਕੋਈ ਕੇਸਰ ਜਾਂ ਕੁੰਕਮ ਵਗੈਰਾ ਪਾਣੀ ਵਿੱਚ ਘੋਲ ਲਿਆ ਫੁੱਲ ਖੁਸ਼ਬੂ ਵਾਸਤੇ ਫਿਰ ਪਾਣੀ ਦੇ ਐ ਛਿੱਟੇ ਮਾਰਦੇ ਨੇ ਮੂਰਤੀਆਂ ਤੇ ਮਾਰਦੇ ਹੁੰਦੇ ਉਸ ਪੰਡਤ ਨੂੰ ਸੰਬੋਧਨ ਕਰਕੇ ਹੁਣ ਕੋਈ ਬੰਦਾ ਆਖੇ ਕਿ ਜੀ ਤੁਸੀਂ ਸਾਡੀ ਗੱਲ ਕਰਦੇ ਆਪਾਂ ਤੁਹਾਡੀ ਗੱਲ ਕਿਉਂ ਕਰਨੀ ਸੀ ਉਹ ਤਾਂ ਤੁਹਾਡਾ ਬੰਦਾ ਆ ਕੇ ਪ੍ਰਕਰਮਾ ਚ ਬੈਠਾ ਉਹਨੇ ਗੱਲ ਸ਼ੁਰੂ ਕੀਤੀ ਹੁਣ ਉਹਨੇ ਗੱਲ ਸ਼ੁਰੂ ਕੀਤੀ ਜੋ ਸਵਾਲ ਕਰ ਰਿਹਾ ਉਹਦੇ ਉੱਤਰ ਗੁਰੂ ਸਾਹਿਬ ਦੇ ਰਹੇ ਆ ਇਹ ਤਾਂ ਇਤਿਹਾਸ ਹੈ ਔਰ ਗੁਰਬਾਣੀ ਚ ਲਿਖੀ ਹੋਈ ਗੱਲ ਹੈ ਗੁਰੂ ਜੀ ਨੇ ਫਿਰ ਉੱਤਰ ਦਿੰਦਿਆਂ ਇਹ ਗੱਲ ਆਖੀ ਰਹਾਓ ਕਹਿੰਦਾ ਜੀ ਫਿਰ ਤੁਸੀਂ ਚਲੋ ਨਹੀਂ ਪੱਥਰ ਦਾ ਸਤਿਕਾਰ ਕਰਨਾ ਨਹੀਂ ਪੂਜਣਾ ਸੀ ਤਾਂ ਫਿਰ ਤੁਸੀਂ ਇਹ ਘੰਟਾ ਪਿਆ ਹੀ ਵਜਾ ਜਾਂਦੇ ਟਲ ਟੰ ਟੰ ਕਰ ਜਾਂਦੇ ਗੁਰੂ ਅਰਜਨ ਦੇ ਮਹਾਰਾਜ ਕਹਿੰਦੇ ਕੰਟਾ ਜਾ ਕਾ ਸੁਨੀਆਂ ਚੌਕੁੰਟ ਸਤਿਗੁਰੂ ਜੀ ਕਹਿੰਦੇ ਇੱਕ ਘੰਟਾ ਵੱਜ ਰਿਹਾ ਹੈ ਇੱਕ ਘੜਿਆਲ ਸਾਰਿਆਂ ਦੇ ਅੰਦਰ ਵੱਜ ਰਹੀ ਚਾਰੇ ਕੁੰਟਾਂ ਚ ਦਸੇ ਦਿਸ਼ਾਵਾਂ ਚ ਮਹਾਰਾਜ ਕਹਿੰਦੇ ਤਾਂ ਘੰਟਾ ਵੱਜ ਰਿਹਾ ਹੈ ਘੰਟਾ ਜਾ ਕਾ ਸੁਣੀਐ ਚੌਹ ਕੁੰਟ ਉਹਦਾ ਘੰਟਾ ਚਾਰੇ ਕੁੰਟਾਂ ਚ ਚਾਰੇ ਦਿਸ਼ਾਵਾਂ ਵਿੱਚ ਵੱਜ ਰਿਹਾ ਹੈ ਹੁਕਮ ਰੂਪੀ ਕੰਟਾ ਟੱਲ ਉਹਦਾ ਹੁਕਮ ਰੂਪੀ ਟੱਲ ਸਾਰੇ ਕਿਤੇ ਵਰਤ ਰਿਹਾ ਅਸੀਂ ਉਹਦੇ ਹੁਕਮ 'ਚ ਚੱਲਦੇ ਹਾਂ ਤੇ ਜਿਹੜਾ ਹੁਕਮ 'ਚ ਚੱਲਦਾ ਸਮਝੋ ਉਹਦਾ ਟੱਲ ਵਿਚਾਈ ਜਾਂਦਾ ਆਪਣੇ ਆਪੇ ਵੱਜ ਰਿਹਾ ਜੇ ਉਹਦਾ ਹੁਕਮ ਨਹੀਂ ਮੰਨਿਆ ਹੁਕਮ ਤੋਂ ਬਾਹਰ ਹੋ ਕੇ ਪੰਡਤ ਭਾਵੇਂ ਗਲ ਵਿੱਚ ਟੱਲ ਵਨ ਲੈ ਬਾਰ-ਬਾਰ ਵਜਾਈ ਜਾ ਤਾਂ ਤੇਰਾ ਟੱਲ ਕਿਸੇ ਕੰਮ ਦਾ ਨਹੀਂ ਨਿਰਾਰਥਕ ਹੋ ਗਿਆ ਆਸਨ ਜਾ ਕਾ ਸਦਾ ਵੈਕੁੰਠ ਕਹਿੰਦੇ ਤੂੰ ਇੱਥੇ ਆਸਣ ਲਈ ਬੈਠਾ ਹੈ ਪੱਥਰ ਦੇ ਥੱਲੇ ਵਿਛਾਇਆ ਹੋਇਆ ਕੱਪੜਾ ਵੀ ਉਹਦਾ ਠਾਕੁਰ ਜੀ ਦਾ ਆਸਨ ਹੈ ਮਹਾਰਾਜ ਕਹਿੰਦੇ ਉਹਦਾ ਆਸਨ ਤੇ ਵੈਕੁੰਠ ਵਿੱਚ ਨਹੀਂ ਸੁਣੀਦਾ ਵੀ ਵੈਕੁੰਠ ਵਿੱਚ ਰਹਿੰਦਾ ਮੈਂ ਤੇ ਕਹਿੰਦੇ ਗੁਰੂ ਅਰਜਨ ਦੇਵ ਜੀ ਕਹਿੰਦੇ ਇੱਕ ਪੰਡਤ ਮਿਲਿਆ ਸੀ ਉਹ ਕਹਿੰਦਾ ਸੀ ਵੀ ਖੀਰ ਸਮੁੰਦਰ ਦੇ ਉੱਤੇ ਸ਼ੇਸ਼ਨਾਗ ਦੇ ਉੱਤੇ ਆਸਣ ਹੈ ਸ਼੍ਰੀ ਵਿਸ਼ਨੂੰ ਜੀ ਦਾ ਔਰ ਮਹਾ ਵਿਸ਼ਨੂੰ ਜੀ ਇੱਕ ਵਿਸ਼ਨੂੰ ਇੱਕ ਮਹਾ ਵਿਸ਼ਨੂੰ ਜਿਹਨੂੰ ਆਪਾਂ ਵਾਹਿਗੁਰੂ ਕਹਿੰਦੇ ਆ ਉਹ ਮਹਾ ਵਿਸ਼ਨੂੰ ਕਹਿੰਦੇ ਇੱਕ ਛੋਟਾ ਵਿਸ਼ਨੂੰ ਇੱਕ ਮਹਾ ਵਿਸ਼ਨੂੰ ਮਹਾ ਵਿਸ਼ਨੂੰ ਬਾਰੇ ਕਹਿੰਦੇ ਇਹ ਸੁਣਿਆ ਵੀ ਬੈਕੁੰਠ ਵਿੱਚ ਆਸਣ ਹੈ ਗੁਰੂ ਜੀ ਕਹਿੰਦੇ ਇੱਕ ਤੇ ਪੁਰਾਣ ਕਹਿੰਦੇ ਵੀ ਸ਼ੀਰ ਸਮੁੰਦਰ ਤੇ ਆਸਣ ਹੈ ਦੂਜੇ ਵਿਦਵਾਨ ਕਹਿੰਦੇ ਵੈਕੁੰਠ ਵਿੱਚ ਹੈ ਤੇ ਤੁਸੀਂ ਪੰਡਿਤ ਜੀ ਕਹੀ ਜਾਂਦੇ ਵੀ ਆਹ ਸਾਲਗਰਾਮ ਦੇ ਥੱਲੇ ਲੱਗਿਆ ਹੋਇਆ ਜਿਹੜਾ ਇਹੀ ਆਸਨ ਹੈ। ਤਦ ਸੋ ਤੁਹਾਨੂੰ ਮੰਨਿਏ ਕਿ ਪੁਰਾਣਾ ਨੂੰ ਮੰਨਿਏ ਉਹਨਾਂ ਦੀ ਗੱਲ ਮੰਨੀਏ। ਫਿਰ ਉਹ ਕਹਿੰਦਾ ਜੀ ਚੁੱਪ ਕਰ ਗਿਆ ਗੁਰੂ ਜੀ ਕਹਿੰਦੇ ਤੈਨੂੰ ਅਸੀਂ ਦੱਸਦੇ ਹਾਂ। ਆਸਨ ਜਾਕਾ ਸਦਾ ਵੈਕੁੰਠ। ਉਹ ਵਾਹਿਗੁਰੂ ਦਾ ਆਸਨ ਵੈਕੁੰਠ। ਬੈ ਬੈ ਦਾ ਅਰਥ ਹੁੰਦਾ ਦੁਬਦਾ ਕੁੰਠ ਦਾ ਅਰਥ ਹੁੰਦਾ ਮੁੱਕ ਜਾਣਾ ਜਿੱਥੇ ਦੁਬਦਾ ਮੁੱਕ ਗਈ ਜਿਸ ਦਿਲ ਚ ਦੁਬਦਾ ਨਹੀਂ ਹੈ ਉਸ ਦਿਲ ਦੇ ਵਿੱਚ ਉਹ ਹਿਰਦਾ ਬੈ ਕੁੰਠ ਰੂਪ ਬਣ ਗਿਆ ਬੈ ਕੁੰਠ ਨਗਰ ਜਹਾਂ ਸੰਤ ਵਾਸਾ ਤੇ ਉੱਥੇ ਪ੍ਰਮਾਤਮਾ ਪ੍ਰਗਟ ਹੋ ਜਾਏਗਾ ਆਪਣੇ ਆਪ ਵਿੱਚ ਇੰ样 ਗੁਰੂ ਅਰਜਨ ਦੇਵ ਜੀ ਦੀ ਅਖਿਆ ਜਾ ਕਾ ਚਵਰ ਸਭ ਉੱਪਰ ਝੂਲੇ ਛੋਟਾ ਜਿਹਾ ਚੌਰ ਲੈ ਕੇ ਪੱਥਰ ਦੇ ਉੱਤੇ ਝੁਲਾ ਰਿਹਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਖਿਆ ਕਹਿੰਦੇ ਉਸ ਪ੍ਰਮਾਤਮਾ ਦਾ ਚੌਰ ਹਵਾ ਜਿਹੜੀ ਆ ਨਾ ਪਵਨ ਚavr ਰੁ ਕਰੇ ਇਹ ਝੁੱਲ ਰਹੀ ਇਹ ਚੌਰ ਰਹਾ ਜਾਂ ਕੁਦਰਤ ਨੇ ਦਿੱਤਾ ਕਿ ਸਾਰੀ ਦੁਨੀਆ ਨੂੰ ਹਵਾ ਚੁਲਾਈ ਜਾਂਦਾ ਚੌਰ ਹੈ ਜਿਹੜਾ ਪ੍ਰਮਾਤਮਾ ਦੀ ਹਵਾ ਰੂਪੀ ਚੌਰ ਤਾਂ ਕਾ ਧੂਪ ਸਦਾ ਪਰਫੁੱਲਾ ਤੇ ਪੰਡਿਤ ਜੀ ਜਿਹੜੀ ਤੁਸੀਂ ਅੱਗ ਦੇ ਉੱਤੇ ਜਰਾ ਕੋ ਗੁੱਗਲ ਜੀ ਪਾ ਕੇ ਖੁਸ਼ਬੂ ਕਰਦੇ ਹੋ ਸਤਿਗੁਰੂ ਜੀ ਕਹਿੰਦੇ ਇਹ ਕੋਈ ਧੂਪ ਨਹੀਂ ਫਿਰ ਕਹਿੰਦੇ ਜਾ ਕਾ ਧੂਪ ਉਹਦਾ ਧੂਪ ਤਾਂ ਇਹੀ ਆ ਸਦਾ ਪਰਫੁੱਲਾ ਉਹ ਹਮੇਸ਼ਾ ਹੀ ਖੁਸ਼ ਰਹਿੰਦਾ ਹੈ ਜਿਹੜਾ ਬੰਦਾ ਕੋਈ ਪ੍ਰਸੰਨ ਚਿੱਤ ਰਹਿਣਾ ਸਿੱਖ ਜਾਏ ਕਿਸੇ ਨੂੰ ਦੇਖ ਕੇ ਮੱਥੇ ਤਿਉੜੀ ਨਾਮ ਪਾਵੇ ਮਨ ਵਿੱਚ ਦੁਐਸ਼ ਈਰਖਾ ਨਾ ਰੱਖੇ ਸਮਝੋ ਤੂੰ ਹੋ ਰਹੀ ਹੈ ਪ੍ਰਮਾਤਮਾ ਬੜੀਆਂ ਇਹ ਬਰੀਕ ਔਰ ਸੂਖਮ ਗੱਲਾਂ ਹਨ ਔਰ ਗੁਰੂ ਜੀ ਨੇ ਗੁਣਾਂ ਦੇ ਇੱਥੇ ਸਾਰੀ ਸਮਗਰੀ ਦੱਸੀ ਕਿ हे ਇਨਸਾਨ ਤੇਰੇ ਹਿਰਦੇ ਵਿੱਚ ਅਗਰੇ ਗੁਣ ਪੈਦਾ ਹੋ ਜਾਣ ਤੇ ਤੂੰ ਸਮਝ ਲੈ ਪ੍ਰਮਾਤਮਾ ਦੀ ਪੂਜਾ ਅਰਚਨਾ ਕਰ ਹੀ ਰਿਹਾ ਗੁਰੂ ਅਰਜਨ ਦੇਵ ਜੀ ਕਹਿੰਦੇ ਕਟ ਕਟ ਸੰਪਟ ਹੈ ਰੇ ਜਾ ਕਾ ਉੱਥੇ ਕੋਨੇ ਸੰਪਟ ਕਹਿੰਦੇ ਡੱਬੀ ਨੂੰ ਇੱਕ ਡੱਬੀ ਰੱਖੀ ਸੀ ਜਿਸ ਡੱਬੀ ਦੇ ਵਿੱਚ ਜਦੋਂ ਜਾਂਦਾ ਸੀ ਉਹਨੂੰ ਸਾਲਗ੍ਰਾਮ ਪੱਥਰ ਨੂੰ ਲਪੇਟ ਕੇ ਵਿੱਚ ਰੱਖ ਲੈਂਦਾ ਸੀ ਡੱਬੇ ਦੇ ਵਿੱਚ ਉਹਨੂੰ ਸੰਪਟ ਕਹਿੰਦੇ ਆ ਡੱਬਾ ਸੰਪਟ ਦਾ ਅਰਥ ਇਹ ਡੱਬਾ ਹੁੰਦਾ ਗੁਰੂ ਜੀ ਨੂੰ ਕਹਿਣ ਲੱਗਾ ਜੀ ਫਿਰ ਉਹਨੂੰ ਕਿਹੜੇ ਡੱਬੇ 'ਚ ਰੱਖਿਆ ਜਾਂਦਾ ਜਿਵੇਂ ਸਾਲਗਰਾਮ ਨੂੰ ਰੱਖਿਆ ਜਾਂਦਾ ਗੁਰੂ ਜੀ ਕਹਿੰਦੇ ਘਟ ਘਟ ਸੰਪਟ ਹੈ ਰੇ ਜਾਕ ਹਰੇਕ ਦਿਲ ਡੱਬਾ ਹੀ ਹੈ ਹਰੇਕ ਦਿਲ ਵਿੱਚ ਉਹ ਵਸਿਆ ਬੈਠਾ ਹੈ ਅੰਦਰ ਹਰੇਕ ਹਿਰਦੇ ਦੇ ਵਿੱਚ ਉਹ ਪ੍ਰਮਾਤਮਾ ਫਿੱਟ ਹੈ ਤੇ ਹਰੇਕ ਦਿਲ ਉਹਦਾ ਡੱਬਾ ਹੀ ਬਣਿਆ ਹੋਇਆ ਪੰਡਤ ਜੀ ਉਹਨੂੰ ਆਹ ਤੇਰੀ ਕਿਸੇ ਚਾਂਦੀ ਦੀ ਤੇਰੀ ਸੋਨੇ ਦੀ ਤੇਰੀ ਲੱਕੜ ਦੀ ਡੱਬੀ ਦੀ ਜਾਂ ਡੱਬੇ ਦੀ ਲੋੜ ਨਹੀਂ ਹਰ ਦਿਲ ਦੇ ਅੰਦਰ ਉਹ ਵਸਿਆ ਬੈਠਾ ਹੈ ਤੂੰ ਪਹਿਚਾਨ ਔਰ ਹਰ ਇਨਸਾਨ ਨੂੰ ਪਹਿਚਾਨਣ ਦੀ ਜ਼ਰੂਰਤ ਹੈ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ માંਹੀ ਪਰੇਸ਼ਾਨੀ ਵਿੱਚ ਨਾ ਦੌੜਿਆ ਫਿਰਿਆ ਕਰ ਗੁਰੂ ਜੀ ਕਹਿੰਦੇ ਐਵੇਂ ਨਾ ਚਿੰਤਾ ਵਿੱਚ ਤੁਰਿਆ ਰਿਆ ਕਰ ਕਹਿੰਦਾ ਜੀ ਕੀ ਕਰਾਂ ਗੁਰੂ ਜੀ ਕਹਿੰਦੇ ਆਪਣੇ ਅੰਦਰ ਦੀ ਖੋਜ ਕਰ ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ ਇਹੀ ਅਸਲ ਮੁਕਾਮ ਮੰਜ਼ਲ ਹੈ ਆਪਣੇ ਆਪ ਨੂੰ ਖੋਜਣਾ ਆਪਣੇ ਆਪਣੇ ਅੰਦਰ ਬਾਬਾ ਫਰੀਦ ਜੀ ਬੜੀ ਬੜੀ ਉਹਨਾਂ ਮਹਾਨ ਵਾਦਤ ਪਰਮਾਤਮਾ ਦੀ ਕੀਤੀ 36 ਸਾਲ ਜ਼ਿੰਦਗੀ ਦੇ ਲਾਜ਼ਮ ਤੇ ਸਰੀਰ ਸੁੱਕ ਕੇ ਹੱਡਾਂ ਦੀ ਮੁੱਠ ਬਣ ਗਿਆ ਕਾਮਾ ਨੂੰ ਇਹ ਨਾ ਪਤਾ ਲੱਗੇ ਵੀ ਇਹ ਕੋਈ ਬੰਦਾ ਜਿਉਂਦਾ ਹੈ ਕਿ ਪਿੰਜਰ ਪਿਆ ਉਹਨਾਂ ਨੇ ਬਾਣੀ 'ਚ ਲਿਖਿਆ ਫਰੀਦਾ ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ మాਸ ਇਹ ਦੋਇ ਨੈਨਾ ਮਤਸ਼ੂ ਹੋ ਫਿਰ ਦੇਖਣ ਕੀ ਆਸ ਜੇ ਇਹ ਤੇ ਵੀ ਤਸੱਲੀ ਨਹੀਂ ਆਉਂਦੀ ਕਿਉਂਕਿ ਇਹਦੀ ਵਿਆਖਿਆ ਕੋਈ ਤਰੀਕੇ ਕੀਤੀ ਹੋਈ ਹੈ ਨਾ ਵੀ ਵਿਕਾਰਾਂ ਨੂੰ ਆਖਿਆ ਮੇਰੇ ਸਰਤ ਰੂਪੀ ਲੋਚਨ ਅਗਲਾ ਸ਼ਲੋਕ ਪੜ੍ਹ ਲਿਓ ਤਨ ਸੁੱਕਾ ਪਿੰਜਰ ਥੀਆ ਤਲੀਆਂ ਖੁੰਡਾਂ ਕਾਕ ਅਜੇ ਸੋ ਰੱਬ ਨਾ ਬੋੜਿਆ ਦੇਖ ਬੰਦੇ ਕੇ ਭਾਗ ਐਡਾ ਮਹਾਨ ਤਿਆਗੀ ਵੈਰਗੀ ਨਿਰਸ਼ਲ ਹਿਰਦਾ ਜੋ ਰੁੱਖੀ ਸੁੱਕੀ ਖਾਏ ਕਾ ਠੰਡਾ ਪਾਣੀ ਪੀਓ ਦਾ ਉਪਦੇਸ਼ ਦੇਣ ਵਾਲਾ ਜੋ ਪੇਟ ਦੇ ਨਾਲ ਫਰੀਦਾ ਰੋਟੀ ਮੇਰੀ ਕਾਠ ਕੀ ਲਾवण ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਨੇ ਸਹਿਣਗੇ ਦੁੱਖ ਵਾਲਾ ਮਹਾਪੁਰਸ਼ ਬ੍ਰਹਮ ਗਿਆਨੀ ਜਿਸ ਦਿਨ ਉਸ ਨੂੰ ਗਿਆਨ ਹੁੰਦਾ ਅੰਤਰਾਤਮੇ ਦਾ ਤੇ ਉਹ ਕੀ ਕਹਿੰਦਾ ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ ਵਸੀ ਰੱਬ ਹਿਆਲੀ ਹੈ ਹਿਰਦੇ ਰੂਪੀ ਘਰ ਵਿੱਚ ਵਸਦਾ ਬਾਹਰ ਕਿਆ ਪੂਰੇ ਬਾਰ ਕੀ ਤੁਰਿਆ ਫਿਰਦਾ ਹੈ ਕੰਡਿਆਂ ਨੂੰ ਮੋੜਦਾ ਫਿਰਦਾ ਹੈ ਰੁੱਖਾਂ ਨੂੰ ਚੁੰਡ-ਚੁੰਡ ਕੇ ਉਹਨਾਂ ਦੇ ਪੱਤੇ ਖਾਂਦਾ ਫਿਰਦਾ ਹੈ ਕਿ ਇਸੇ ਵਿੱਚ ਪ੍ਰਮਾਤਮਾ ਦੀ ਖੁਸ਼ੀ ਹੈ ਗੁਰੂ ਤੇਗ ਬਹਾਦਰ ਜੀ ਤਿਆਗ ਦੀ ਮੂਰਤ ਕਾਹੇ ਰੇ ਵਨ ਖੋਜਨ ਜਾਈ ਕੀ ਲੋੜ ਪੈ ਗਈ ਬਈ ਗੁਰੂ ਗੋਬਿੰਦ ਸਿੰਘ ਸਾਹਿਬ ਰੇ ਮਨ ਐਸੋ ਕਰਸ ਨਿਆਸਾ ਮਨ ਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਹੀ ਉਦਾਸਾ ਕਾਹਿਰੇ ਵਨ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇ ਪਾਤੋ ਹੀ ਸੰਗ ਸਮਾਈ ਪੋਪ ਮਦ ਜਉ ਬਾਸ ਬਸਤ ਹੈ ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੁੰਦੀ ਹੈ ਪੋਪ ਫੁੱਲ ਨੂੰ ਮਦ ਵਿੱਚ ਬਾਸ ਵਾਸ਼ਨਾ ਨੂੰ ਖੁਸ਼ਬੂ ਨੂੰ ਪੋਪ ਮਦ ਜਉ ਬਾਸ ਬਸਤ ਹੈ ਮੁਕਰ ਮਾਹੀ ਜੈਸੇ ਛਾਈ ਮੁਕਰ ਸ਼ੀਸ਼ੇ ਨੂੰ ਕਹਿੰਦੇ ਹਨ ਤੇ ਛਾਈ ਪਰਛਾਵੇਂ ਨੂੰ ਜਿਵੇਂ ਸ਼ੀਸ਼ੇ ਦੇ ਵਿੱਚ ਪਰਛਾਵਾ ਹੁੰਦਾ ਕਿ ਤੋ ਬਾਹਰੋਂ ਫੜ ਕੇ ਨਹੀਂ ਲਿਆਉਣਾ ਪੈਂਦਾ ਜਦੋਂ ਸ਼ੀਸ਼ੇ ਦੇ ਅੱਗੇ ਜਾਓਗੇ ਤੁਹਾਡੀ ਤਸਵੀਰ ਆਪੇ ਹੀ ਸ਼ੀਸ਼ੇ 'ਚ ਆ ਜਾਏਗੀ ਪੋਪ ਮਦ ਜਿਉਂ ਵਾਸ ਵਸਤ ਹੈ ਮੁਕਰ ਮਾਹੀ ਜੈਸੇ ਛਾਈ ਤੈਸੇ ਹੀ ਹਰ ਵਸੈ ਨਿਰੰਤਰ ਘਟ ਹੀ ਖੋਜੋ ਭਾਈ ਹਿਰਦੇ ਘਟ ਹਿਰਦੇ 'ਚ ਹੋਜੋ ਦਿਲ 'ਚ ਖੋਜ ਦਿਲਾਂ ਤਿਲ ਖੋਜੋ ਅੰਤਰਾਤਮਾ ਦੀ ਯਾਤਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਕਹਿੰਦੇ ਸਾਰੇ ਹੀ ਕਹੀ ਜਾਂਦੇ ਐ ਭਗਤ ਨਾਮਦੇਵ ਜੀ ਭਗਤ ਕਬੀਰ ਜੀ ਸਿਰੀ ਰਵਿਦਾਸ ਜੀ ਮਹਾਰਾਜ ਬਾਬਾ ਫਰੀਦ ਜੀ ਭਗਤ ਰਾਮਾਨੰਦ ਜੀ ਏਕ ਦਿਵਸ ਮਨ ਭਈ ਉਮੰਗ ਕਸਚੋ ਆ ਚੰਦਨ ਬਹੁ ਸੁਗੰਧ ਪੂਜਨ ਚਾਲੇ ਬ੍ਰਹਮ ਠਾਏ ਸਭ ਬ੍ਰਹਮ ਦਿਖਾਇਓ ਗੁਰ ਘਰ ਹੀ ਮਾਹ ਕੱਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ ਮੇਰਾ ਮਨ ਹੁਣ ਪਿੰਗਲਾ ਹੋ ਗਿਆ ਜਾਂਦਾ ਨਹੀਂ ਜਿਵੇਂ ਪਿੰਗਲਾ ਕਿਤੇ ਜਾਂਦਾ ਨਹੀਂ ਮੇਰਾ ਮਨ ਹੁਣ ਕਿਧਰੇ ਨਹੀਂ ਜਾਂਦਾ ਕਿਉਂ ਕਿਉਂ ਜਾਣਾ ਬਈ ਹੁਣ ਤੇ ਘਰੇ ਹੀ ਰੰਗ ਲੱਗ ਗਿਆ ਹੁਣ ਚਿੱਤ ਨਹੀਂ ਜਾਂਦਾ ਇਸ ਤਰੀਕੇ ਗੁਰੂ ਸਾਹਿਬ ਕਹਿੰਦੇ ਹਨ ਹੇ ਪਾਈ ਕਟ ਕਟ ਸੰਪਟ ਹੈ ਰੇ ਸੰਪਟਾ ਡੱਬਾ ਹਰੇਕ ਦਿਲ ਉਹਦਾ ਡੱਬਾ ਹੈ ਪਰ ਹਰਾਨੀ ਇਹ ਡੱਬਿਆਂ ਦੇ ਡੱਬੇ ਐਂ ਲੰਘ ਗਏ ਖੋਲ ਕੇ ਨਹੀਂ ਵੇਖਿਆ ਖੋਲਦੇ ਨਹੀਂ ਇੱਕ ਬੜੀ ਪਿਆਰੀ ਹਿੰਦੁਸਤਾਨ ਦੇ ਵਿੱਚ ਬਹੁਤ ਪ੍ਰਚਲਿਤ ਇੱਕ ਸਾਖੀ ਹੈ ਸੱਚੀ ਨਹੀਂ ਹੈ ਪਰ ਪੰਚਤੰਤਰ ਦੀ ਕਹਾਣੀ ਹੈ ਪੰਚ ਤੰਤਰ ਦੀ ਸਭ ਤੋਂ ਪਹਿਲੀ ਕਹਾਣੀ ਹੈ ਕਿ ਇੱਕ ਕੋਈ ਰਾਜਾ ਸੀ ਬੜਾ ਧਰਮੀ ਸੀ ਬੜਾ ਧਰਮੀ ਸੀ ਤੇ ਇੱਕ ਕੋਈ ਸਾਧੂ ਇੱਕ ਕੋਈ yogi ਉਹਨੂੰ ਰੋਜ਼ ਸਵੇਰੇ ਆਉਂਦਾ ਇੱਕ ਫਲ ਦਿੰਦਾ ਸੀ ਤੇ ਉਹ ਫਲ ਰਾਜਾ ਉਹ ਤੋਂ ਲੈ ਲੰਦਾ ਸੀ ਤੇ ਸਾਧੂ ਦੇ ਚਲੇ ਜਾਣ ਤੋਂ ਬਾਅਦ ਉਹ ਫਲ ਨੂੰ ਉਹ ਖਾਂਦਾ ਨਹੀਂ ਸੀ ਕ ਖੂਚ ਸਟਾ ਦਿੰਦਾ ਸੀ ਉਹਨੂੰ ਦੇਖਣ ਨੂੰ ਵਧੀਆ ਨਹੀਂ ਸੀ ਲੱਗਦਾ ਇਦਾਂ ਹੀ ਰੋਜ਼ ਆਉਂਦਾ ਸਾਧੂ ਰਾਜੇ ਨੂੰ ਦਿੰਦਾ ਤੇ ਰਾਜਾ ਰੋਜ਼ ਫਲ ਨੂੰ ਸਟਾ ਦਿੰਦਾ ਰੋਜ਼ ਆਉਂਦਾ ਰੋਜ਼ ਇਹੀ ਕੰਮ ਸਾਲਾਂ ਦੇ ਸਾਲ ਬੀਤ ਗਏ ਇੱਕ ਦਿਨ ਰਾਜੇ ਨੇ ਕਿਤੇ ਉਹ ਫਲ ਖੋਲ ਕੇ ਵੇਖ ਲਿਆ ਤੇ ਜਦ ਖੋਲ ਕੇ ਵੇਖਿਆ ਉਹ ਫਲ ਉਹਦੇ ਵਿੱਚ ਮੋਤੀ ਸੀ ਔਰ ਐਸੇ ਨਾਇਆਬ ਬਹੁਤ ਸੋਹਣੇ ਰਾਜਾ ਮੁੜ ਕੇ ਉਹਨੂੰ ਲੱਭਦਾ ਫਿਰੇ ਉਹ ਹੁਣ ਸੰਤ ਨਾਲ ਆਵੇ ਫਿਰ ਆਖਰੋਂ ਨੂੰ ਮਿਲਿਆ ਉਹਨੇ ਆਖਿਆ ਸੰਤ ਜੀ ਤੁਸੀਂ ਮੈਨੂੰ ਰੋਜ਼ ਫਲ ਦਿੰਦੇ ਸੀ ਤੁਹਾਨੂੰ ਪਤਾ ਇੰਨੇ ਸਾਲ ਤੁਸੀਂ ਦਿੱਤੇ ਮੈਂ ਇੱਕ ਦਿਨ ਵੀ ਖੋਲਿਆ ਨਹੀਂ ਉਹ ਕਹਿੰਦੇ ਮੈਨੂੰ ਪਤਾ ਤੂੰ ਨਹੀਂ ਖੋਲਿਆ ਕਹਿੰਦੇ ਤੁਹਾਨੂੰ ਕਿਵੇਂ ਪਤਾ ਕਹਿੰਦੇ ਮੈਨੂੰ ਪਤਾ ਵੀ ਜੇ ਤੂੰ ਖੋਲਿਆ ਹੁੰਦਾ ਫਿਰ ਤੂੰ ਮੈਨੂੰ ਲੱਭਦੇ ਫਿਰਨਾ ਸੀ ਤੂੰ ਉਹਨੂੰ ਲੈੰਦਾ ਜ਼ਰੂਰ ਸੀ ਪਰ ਤੂੰ ਖੋਲਿਆ ਨਹੀਂ ਜਦੋਂ ਤੂੰ ਉਹਨੂੰ ਫਲ ਨੂੰ ਖੋਲ ਕੇ ਦੇਖਿਆ ਨਾ ਤਿੰਨ ਹੁਣ ਪਤਾ ਲੱਗ ਗਿਆ ਇਹਦੇ ਚ ਲਾਲ ਨੇ ਤਾਂ ਤੂੰ ਮੇਰੇ ਕੋਲ ਆਇਆ ਜਿੱਦਨ ਤੂੰ ਇਹਨੂੰ ਖੋਲਦਾ ਉਦਨੇ ਤੂੰ ਮੇਰੇ ਕੋਲ ਆਉਣਾ ਸੀ ਉਹ ਤੋਂ ਅੱਗੇ ਫਿਰ ਪੰਚ ਤੰਤਰ ਦੀਆਂ ਲੰਮੀਆਂ ਲੰਮੀਆਂ ਕਹਾਣੀਆਂ ਬਿਕਰਮਾਂ ਦਿੱਤਦੀਆਂ ਸ਼ੁਰੂ ਹੋ ਜਾਂਦੀਆਂ ਆਪਣੇ ਕੰਮ ਦੀ ਸਿਰਫ ਇੰਨੀ ਕੁ ਹੀ ਆ ਫਿਰ ਉਹਨੇ ਜਿਹੜਾ ਰਾਜੇ ਨੂੰ ਉਪਦੇਸ਼ ਦਿੱਤਾ ਰਾਜੇ ਨੇ ਆਖਿਆ ਵੀ ਮੈਨੂੰ ਉਪਦੇਸ਼ ਦਿਓ ਉਸ ਸਾਧੂ ਨੇ ਆਖਿਆ ਇਹੀ ਉਪਦੇਸ਼ ਹੈ ਬਸ ਜ਼ਿੰਦਗੀ ਦਾ ਮੈਂ ਤੈਨੂੰ ਤੱਤ ਸਾਰ ਸਮਝਾਉਣਾ ਚਾਹੁੰਦਾ ਕਿਹੜਾ ਵਿਚਾਰਾ ਸਾਧਾ ਜੀ ਦੇ ਕੋਲੇ ਨਹੀਂ ਹੀਰੇ ਮੋਤੀ ਹੋਣਗੇ ਜਾਂ ਫਲ ਕਿਹੜੇ ਤਰ ਤਏ ਕਿਤੇ ਇਦਾਂ ਦੇ ਅਸਲ ਇਨਾਂ ਚੀਜ਼ਾਂ ਦੇ ਵਿੱਚ ਇਨਾਂ ਕਹਾਣੀਆਂ ਦੇ ਵਿੱਚ ਕੁਝ ਬਹੁਤ ਗਹਿਰਾ ਰਾਜ ਰਹੱਸ ਛੁਪਿਆ ਹੁੰਦਾ ਹੈ ਉਹ ਇਹ ਸੀ ਜਿਹੜਾ ਉਹਨੇ ਆਖਿਆ ਵੀ हे ਰਾਜਨ ਇਉਂ ਹੀ ਹਰੇਕ ਮਨੁੱਖ ਦਾ ਹਿਰਦਾ ਇਹ ਬੰਦ ਫਲ ਦੀ ਤਰ੍ਹਾਂ ਹਰੇਕ ਹਿਰਦੇ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਰੂਪੀ ਮੋਤੀ ਛੁਪਿਆ ਹੁੰਦਾ ਹੈ ਤੇ ਪਰ ਬਦ ਕਿਸਮਤੀ ਜਿਵੇਂ ਸਾਲਾਂ ਦੇ ਸਾਲ ਤੂੰ ਕਦਰ ਨਹੀਂ ਜਾਣੀ ਮਨੁੱਖ ਇਉਂ ਹੀ ਉਸ ਹਿਰਦੇ ਉਸ ਮਾਨਕ ਮੋਤੀ ਦੀ ਕਦਰ ਨਹੀਂ ਜਾਣਦਾ ਹੁਣ ਬਾਣੀ ਚਾਜੋ ਸਭਨਾ ਮਨ ਮਾਨਕ ਬਾਬਾ ਫਰੀਦ ਜੀ ਠਾਹਣ ਮੂਲ ਮਚੰਗਵਾ ਜੋਤੋ ਜੋਤੋ ਪ੍ਰਿਆ ਦੀ ਸਿੱਖ ਤੋਹਿਆ ਉਹ ਨਾ ਠਾਹੇ ਕਹੀਦਾ ਬਾਬਾ ਫਰੀਦ ਜੀ ਕਹਿੰਦੇ ਸਾਰਿਆਂ ਦੇ ਹਿਰਦੇ ਮੋਤੀਆਂ ਵਰਗੇ ਆ ਹਰ ਇੱਕ ਇਨਸਾਨ ਦੇ ਦਿਲ ਵਿੱਚ ਪਰਮਾਤਮਾ ਦੇ ਨਾਮ ਦਾ ਮੋਤੀ ਹੈਗਾ ਸਭਨਾ ਮਨ ਮਾਨਕ ਮਾਨਕ ਕੀ ਮੋਤੀ ਠਾਣ ਮੂਲ ਮਚਾਂਗ ਵਾਤੋਂ ਕਿਸੇ ਦਾ ਦਿਲ ਨਾ ਟਾਈ ਠੁੱਕਰਾ ਨਾ ਮਾਰਦਾ ਫੇ ਕਰ ਲੈ ਵਪਾਰ ਜਿਹੜੇ ਮਰਜ਼ੀ ਕਰਨਾ ਐ ਐਡਾ ਵਪਾਰੀ ਨਾ ਬਣੀ ਕਿ ਕਿਸਾਂ ਦੇ ਲੋਕਾਂ ਦੇ ਦਿਲਾਂ ਨੂੰ ਤੋੜਨ ਦਾ ਤੈਨੂੰ ਵਪਾਰ ਮਿਲ ਜਾਏ ਇਹ ਸੌਦਾ ਜੇ ਕਿਤੇ ਕਰਨਾ ਪਵੇ ਪਿੱਛੇ हट ਜਾਏ ਦਿਲਾਂ ਨਾਲ ਨਾ ਖੇਡੀ ਸਭ ਨਾ ਮਨਮਾਨਕ ਠਾਹਣ ਮੂਲ ਮਚਾਂਗਵਾ ਜਾਓ ਤੋ ਪ੍ਰੀਆ ਦੀ ਸਿੱਖ ਜੇ ਤੈਨੂੰ ਕੋਈ ਅਧਿਆਤਮ ਦੀ ਮਾੜੀ ਮੋਟੀ ਸਮਝ ਹੈ ਪਰਮਾਤਮਾ ਦੇ ਮਿਲਣ ਦੀ ਚਾਹਨਾ ਕੋਈ ਰੰਚਕ ਮਾਤਰ ਵੀ ਹੈ ਨਾ ਤੇਰੇ ਦਿਲ ਚ ਪੈਦਾ ਹੋਈ ਐਨੀ ਕੁ ਵੀ ਹੈ ਵੀ ਜੇ ਮਿਲੇ ਜਾਵੇ ਤਾਂ ਤੁਰਿਆ ਵੀ ਨਹੀਂ ਉਹ ਰਾਤੇ ਤੂੰ ਪਰ ਜੇ ਤੇਰੇ ਦਿਲ ਚ ਐਨੀ ਵੀ ਹੈਗੀ ਵੀ ਚ ਤੁਰਿਆ ਵੀ ਨਹੀਂ ਪਰ ਜੇ ਫੇਰ ਵੀ ਮਿਲ ਜੇ ਫੇਰ ਕਿਹੜਾ ਮੈਂ ਜਵਾਬ ਦੇਵਾਂਗਾ ਮਿਲ ਜੇ ਤਾਂ ਮਿਲ ਜੇ ਜੇ ਐਨੀ ਕੁ ਵੀ ਲਾਲਸਾ ਹੈਗੀ ਤੋ ਹਿਓ ਨਾ ਠਾਹੀ ਕਹੀ ਦਾ ਤੱਕ ਕਿਸੇ ਦੇ ਦਿਲ ਤੇ ਪੈਰ ਨਾ ਰੱਖੀ ਕਿਉਂਕਿ ਕਿਸੇ ਦੇ ਹਿਰਦੇ ਨੂੰ ਤੋੜਨ ਨਾਲ ਵਿੱਚ ਪੈ ਮੋਤੀ ਤੇ ਅਸਰ ਹੁੰਦਾ ਸਿੱਖਾਂ ਨੇ ਤਲਵਾਰ ਨਾਲ ਦੁਨੀਆ ਨੂੰ ਸਿੱਖ ਨਹੀਂ ਬਣਾਇਆ ਪਿਆਰ ਨਾਲ ਸਿੱਖਾਂ ਨੇ ਲੋਕਾਂ ਦੇ ਹਿਰਦੇ ਤਬਦੀਲ ਕਰਕੇ ਰੱਖੇ ਹਿਰਦੇ ਔਰ ਇਸ ਗੱਲ ਦਾ ਡਰ ਵੀ ਆ ਲੋਕਾਂ ਨੂੰ ਜਿਨ੍ਹਾਂ ਦੀ ਬਹੁਤ ਗਿਣਤੀ ਹੈ ਈਸਾਈ ਹੋ ਗਏ ਜਾਂ ਇਸਲਾਮიზਮ ਵਾਲੇ ਮੁਸਲਮਾਨ ਹੋ ਗਏ ਜਾਂ Hindu ਭਾਈਚਾਰਾ ਹੋ ਗਿਆ ਤੁਸੀਂ ਮੈਨੂੰ ਇਹ ਗੱਲ ਦੱਸੋ ਈਸਾਈਅਤ ਨੂੰ ਕੀ ਲੋੜ ਪੈ ਗਈ ਅਰਬਾਂ ਖਰਬਾਂ ਡਾਲਰ ਪੰਜਾਬ ਵਿੱਚ ਸੁੱਟਣ ਦੀ ਤੁਹਾਨੂੰ ਲੱਗਦਾ ਕਿ ਤੇ ਐਵੇਂ ਹੀ ਕਿਤੇ ਈਸਾਈਅਤ ਫੈਲ ਰਹੀ ਹੈ ਇਹ ਪੂਰਾ ਪਲਾਨ ਦੇ ਨਾਲ ਕੰਮ ਚੱਲ ਰਿਹਾ ਹੈ ਹੋਰ ਤੁਹਾਨੂੰ ਕੀ ਲੱਗਦਾ ਵੀ ਕੋਈ ਇੱਥੇ ਵਿਚਾਰਾ ਟੈਕਸੀ ਚਲਾਉਣ ਵਾਲਾ ਪਾਸਟਰ ਬਣਾ ਕੇ ਤੇ ਉਹ ਐਡੇ ਐਡੇ ਪ੍ਰੋਗਰਾਮ ਫੰਕਸ਼ਨ ਕਰੀ ਜਾਂਦੇ ਇੱਥੇ ਚੰਡੀਗੜ੍ਹ ਦੇ ਉੱਤੇ ਐਡਾ ਵੱਡਾ ਲੈ ਲੈ ਚਰਚ ਐ ਕਿ ਐ ਕਿ ਮੇਲਾ ਹੋਇਆ ਪਿੱਛੋਂ ਕੰਮ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਅਣਗਿਣਤ ਪੈਸਾ ਮੁਸਲਮਾਨ ਲੀਗ ਵੱਲੋਂ ਆ ਰਿਹਾ ਹੈ ਪੰਜਾਬ ਦੇ ਵਿੱਚ ਹਿੰਦੂ ਧਰਮ ਦੇ ਕੁਝ ਲੋਕ ਜਾਂ ਕੁਝ ਐਸੀਆਂ ਸੰਸਥਾਵਾਂ ਜਿਹਨੂੰ ਆਰਐਸਐਸ ਕਹਿੰਦੇ ਸਿੱਖਾਂ ਦੇ ਖਿਲਾਫ ਸੁਣੀਦਾ ਕਿਉਂਕਿ ਕਾਲ ਤੱਕ ਸਭ ਤੋਂ ਹੁਕਮਨਾਮਾ ਆਇਆ ਸੀ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਮੇਰਾ ਸੁਭਾਅ ਨਹੀਂ ਬਿਨਾ ਮਤਲਬ ਕਹੀ ਜਾਣਾ ਵੀ ਆ ਜੀ ਆ ਜੀ ਆ ਤੇ ਕੁਝ ਹੋਰ ਬੰਦੇ ਕੰਮ ਕਰ ਰਹੇ ਸਿੱਖਾਂ ਦੇ ਖਿਲਾਫ